ਬਾਬਾ ਸਾਹਿਬ ਨੂੰ ਰਲ ਮਿਲ ਕਰੀਏ ਕੋਟ ਕੋਟ ਪ੍ਰਣਾਮ। ਬਾਬਾ ਸਾਹਿਬ ਨੂੰ ਰਲ ਮਿਲ ਕਰੀਏ ਕੋਟ ਕੋਟ ਪ੍ਰਣਾਮ। ਬਾਬਾ ਸਾਹਿਬ ਨੂੰ ਰਲ ਮਿਲ ਕਰੀਏ ਕੋਟ ਕੋਟ ਪ੍ਰਣਾਮ। ਜੁਗ ਜੁਗ ਅਮਰ ਰਹੂ, ਜੁਗ ਜੁਗ ਅਮਰ ਰਹੂ।
ਬਸ ਮੈਂ ਇਹ ਕਹਿਣਾ ਚਾਹੁੰਦਾ ਸਾਰੇ ਸਮਾਜ ਨੂੰ ਕਿ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੇਰੀ ਇਹ ਬੇਨਤੀ ਹੈ ਬਹੁਜਨ ਸਮਾਜ ਨੂੰ ਕਿ ਡਾਕਟਰ ਅੰਬੇਡਕਰ ਸਾਹਿਬ ਜਿਹੜਾ ਜੋ ਸਾਨੂੰ ਸੰਵਿਧਾਨਕ ਹੱਕ ਦੇ ਕੇ ਗਏ ਆ, ਉਹਨਾਂ ਦੀ ਰਾਖੀ ਕਰਦੇ ਹੋਏ ਆਪਾਂ ਇੱਥੇ ਜਿਹੜਾ ਡੱਲੇਵਾਲ ਸਕੂਲ ਬਣ ਰਿਹਾ, ਉਹਨੂੰ ਆਪਾਂ ਜਿੰਨਾ ਵੀ ਆਰਥਿਕ ਸਹਿਯੋਗ ਕਰ ਸਕਦੇ ਉਹ ਕਰ ਸਕੀਏ, ਔਰ ਜੇ ਨਹੀਂ ਵੀ ਕਰ ਸਕਦੇ ਤਾਂ ਵੀ ਆਪਾਂ ਇਸ ਤਰ੍ਹਾਂ ਦੀ ਸੇਵਾ, ਕੋਈ ਵਰਕ, ਕੋਈ ਬਜਰੀ ਦੀ, ਕੋਈ ਸਰੀਏ ਦੀ ਕੀਤੀ ਜਾਵੇ, ਤਾਂ ਕਿ ਜਿਹੜਾ ਸਕੂਲ ਆ ਜਾਂ ਡਾਕਟਰ ਅੰਬੇਡਕਰ ਸਾਹਿਬ ਦਾ ਘਰ ਜਿਹੜਾ ਬਣਾਉਣ ਜਾ ਰਹੇ ਆ, ਉਹ ਬਹੁਤ ਜਲਦੀ ਸਿਖਰਾਂ 'ਤੇ ਪਹੁੰਚੇ ਔਰ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਇਸ ਜਿਹੜਾ ਪ੍ਰੋਜੈਕਟ ਆ, ਇਹਦੇ ਵਿੱਚ ਆਨੰਦ ਮਾਣਨ ਦਾ ਮੌਕਾ ਮਿਲ ਸਕੇ। ਜੈ ਭੀਮ, ਜੈ ਭਾਰਤ।
ਲੀਡਰ ਪੈਦਾ, ਰਾਣੀਪੇ ਤੋਂ ਰਾਜਿਆਂ ਵਾਲਾ ਪਾਰ ਹੀ ਦਿੱਤਾ ਕਾਇਦਾ। ਭੀਮ ਦੀ ਡੂੰਘੀ ਸੋਚ ਦੇ ਅੱਗੇ, ਭੀਮ ਦੀ ਡੂੰਘੀ ਸੋਚ ਦੇ ਅੱਗੇ ਝੁਕੇ ਸੀ ਆਕੜ ਖਾਨ। ਜੁਗ ਜੁਗ ਕਾਇਮ ਰਹੂ ਭਾਰਤ ਦਾ ਸੰਵਿਧਾਨ।